ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਮਿੱਤਰੋ, ਅੱਜ ਆਪਾਂ ਤੁਹਾਡੀ ਡਿਮਾਂਡ ਦੇ ਉੱਤੇ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਘਰ। ਤੁਸੀਂ ਘਰ ਦੇਖ ਸਕਦੇ ਹੋ ਜੀ, ਘਰ ਦੀ ਜੋ ਫਰੰਟ ਲੁੱਕ ਹੈ ਮਿੱਤਰੋ ਕਿੰਨੀ ਸੋਹਣੀ ਹੈ। ਤੁਸੀਂ ਦੇਖ ਸਕਦੇ ਹੋ ਜੀ ਘਰ ਜੋ ਪਿਆ ਹੋਇਆ ਕਿੰਨਾ ਖੁੱਲ੍ਹਾ ਡੁੱਲਾ ਇਹ ਜੋ ਜਗ੍ਹਾ ਦੇ ਵਿੱਚ ਤੇ ਲੋਕੇਸ਼ਨ ਦੇ ਵਿੱਚ ਇਹ ਘਰ ਮਾਲਕਾਂ ਨੇ ਬਣਵਾ ਰੱਖਿਆ ਜੀ। ਮਾਲਕਾਂ ਦਾ ਜੋ ਘਰ ਵੇਚਣ ਦਾ ਰੀਜ਼ਨ ਹੈ ਮਿੱਤਰੋ, ਉਹ ਇਹ ਮਾਲਕ ਜੋ ਬਾਹਰ ਵਾਲੀ ਕੰਟਰੀ ਦੇ ਵਿੱਚ ਸ਼ਿਫਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਡਿਜ਼ਾਈਨ ਨਾਲ, ਕੋਠੀ ਟਾਈਪ ਡਿਜ਼ਾਈਨ ਦੇ ਨਾਲ ਇਹ ਘਰ ਮਾਲਕਾਂ ਨੇ ਤਿਆਰ ਕਰਵਾਇਆ ਸੀ ਤੇ ਖੁੱਲ੍ਹਾ ਡੁੱਲਾ ਵਿਹੜਾ ਜੀ। ਫਰੰਟ ਸਾਈਡ ਦੇ ਵਿੱਚ ਇੱਕ ਸਾਈਡ ਆਪਾਂ ਨੂੰ ਦੇਖਣ ਨੂੰ ਮਿਲਣਗੇ ਬਾਥਰੂਮ। ਤੁਸੀਂ ਦੇਖ ਸਕਦੇ ਹੋ ਬਾਥਰੂਮ ਦੇ ਵਿੱਚ ਜਿੰਨਾ ਵੀ ਮਿੱਤਰੋ ਵਾਟਰ ਸਪਲਾਈ ਦਾ ਕੰਮ ਆ, ਜੋ ਟਾਇਲ ਪੱਥਰ ਦਾ ਕੰਮ ਹੈ, ਪ੍ਰੋਪਰ ਤਰੀਕੇ ਨਾਲ ਹੋ ਰੱਖਿਆ ਜੀ। ਤੇ ਤੁਸੀਂ ਦੇਖ ਸਕਦੇ ਹੋ ਵਿਹੜੇ ਦੇ ਵਿੱਚ ਫਰਸ਼ ਲੱਗਿਆ ਹੋਇਆ ਜੀ ਪੱਕਾ। ਤੇ ਜੋ ਘਰ ਦਾ ਮੇਨ ਗੇਟ ਆ ਤਕਰੀਬਨ ਦਸ ਫੁੱਟ ਦਾ ਜੀ, ਤੇ ਦੋ ਦੁਕਾਨਾਂ ਜੋ ਫਰੰਟ ਗੇਟ ਦੇ ਨਾਲ ਮਾਲਕਾਂ ਨੇ ਰੈਂਟ ਤੇ ਚੜਾ ਰੱਖੀਆਂ ਨੇ। ਤੇ ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ ਕੋਠੀ ਟਾਈਪ ਡਿਜ਼ਾਈਨ ਨਾਲ ਇਹ ਘਰ ਤਿਆਰ ਕੀਤਾ ਗਿਆ। ਤੇ ਲੋਬੀ ਦੇ ਵਿੱਚ ਇੱਕ ਸਾਈਡ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ ਡਰਾਇੰਗ ਰੂਮ। ਦੇਖ ਸਕਦੇ ਹੋ ਕਿੰਨੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਡਰਾਇੰਗ ਰੂਮ ਤਿਆਰ ਕੀਤਾ ਗਿਆ ਜੀ। ਤੇ ਮਿੱਤਰੋ, ਘਰ ਦੇ ਵਿੱਚ ਜੋ ਮੇਨ ਕੰਮ ਹੁੰਦਾ ਹੈ ਫਰਸ਼ਾਂ ਦਾ ਜਾਂ ਜਾਂ ਰੰਗ ਰੋਗਨ ਦਾ ਕੰਮ ਹੁੰਦਾ, ਇਹ ਦੋਨੇ ਆਪਾਂ ਨੂੰ ਪੂਰੇ ਤਿਆਰ ਬਰ ਤਿਆਰ ਮਿਲਣਗੇ ਜੀ। ਤੇ ਪੂਰੇ ਘਰ ਦੇ ਵਿੱਚ ਰੰਗ ਰੋਗਨ ਦਾ ਕੰਮ ਓਕੇ ਹੈ ਜੀ, ਟਾਇਲ ਦਾ ਫਰਸ਼ ਲੱਗਿਆ ਹੋਇਆ। ਤੇ ਤਿੰਨ ਬੈੱਡਰੂਮ ਨੇ ਮਿੱਤਰੋ ਘਰ ਦੇ ਵਿੱਚ, ਤੇ ਇੱਕ ਵੱਡਾ ਸਟੋਰ ਰੂਮ ਹੈ ਤੇ ਇੱਕ ਬਾਥਰੂਮ ਆ ਜਾਂਦਾ ਜੀ ਤੇ ਕਿਚਨ ਹੈ। ਦੇਖ ਸਕਦੇ ਹੋ ਮਿੱਤਰੋ ਕਿੰਨਾ ਖੁੱਲ੍ਹਾ ਡੁੱਲਾ ਜਿਹੜਾ ਇਹ ਰੂਮ ਹੈ ਮਾਲਕਾਂ ਨੇ ਬਣਵਾ ਰੱਖਿਆ ਜੀ। ਮਾਲਕਾਂ ਦਾ ਨੰਬਰ ਮਿੱਤਰੋ ਸਕਰੀਨ ਤੇ ਚੱਲ ਰਿਹਾ, ਤੇ ਜੋ ਵੀ ਜਾਣਕਾਰੀ ਲੈਣੀ ਹੈ ਮਾਲਕਾਂ ਤੋਂ ਤੁਸੀਂ ਡਾਇਰੈਕਟ ਫੋਨ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਘਰ ਦੀ ਜਿਹੜੀ ਲੋਕੇਸ਼ਨ ਆ ਮਿੱਤਰੋ, ਐਸ ਬੀ ਐਸ ਨਗਰ ਬੰਗਾ, ਤਹਿਸੀਲ ਬੰਗਾ ਜੀ, ਤੇ ਪਿੰਡ ਤਲਵੰਡੀ ਫੱਤੂ ਆ। ਤੇ ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਹੈ ਮਾਲਕਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਦੇਖੋ ਕਿੰਨਾ ਵੱਡਾ ਇਹ ਸਟੋਰ ਰੂਮ ਬਣਵਾ ਰੱਖਿਆ ਮਿੱਤਰੋ। ਮਾਲਕਾਂ ਨੇ ਜੋ ਘਰ ਦਾ ਰੇਟ ਰੱਖਿਆ ਪਚਵੰਜਾ ਲੱਖ ਰੁਪਈਆ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਮੌਕੇ ਦੀ ਬਾਅਦ ਘਾਟ ਮਾਲਕਾਂ ਤੋਂ ਤੁਸੀਂ ਕਰਵਾ ਸਕਦੇ ਹੋ। ਤੇ ਘਰ ਦੇ ਵਿੱਚ ਵਾਟਰ ਸਪਲਾਈ ਵਾਲੀ ਮੋਟਰ ਲੱਗੀ ਹੋਈ ਹੈ ਜੀ, ਤੇ ਗੌਰਮੈਂਟ ਵਾਲੀ ਟੂਟੀ ਵੀ ਲੱਗੀ ਹੋਈ ਹੈ। ਜਿੰਨਾ ਵੀ ਘਰ ਦੇ ਵਿੱਚ ਮਿੱਤਰੋ ਕੰਮਕਾਰ ਆ ਪੂਰਾ ਓਕੇ ਕਰਵਾ ਰੱਖਿਆ ਮਾਲਕਾਂ ਨੇ। ਮਾਲਕਾਂ ਦਾ ਜੋ ਇਹ ਘਰ ਵੇਚਣ ਦਾ ਰੀਜ਼ਨ ਹੈ ਜੀ, ਤੁਹਾਨੂੰ ਜਿਵੇਂ ਦੱਸਿਆ ਆਪਾਂ ਨੇ, ਮਾਲਕ ਵਿਦੇਸ਼ ਦੇ ਵਿੱਚ ਇਹ ਸ਼ਿਫਟ ਹੋ ਚੁੱਕੇ ਨੇ। ਮਿੱਤਰੋ, ਆਪਣੇ ਜੋ ਚੈਨਲ ਦੇ ਉੱਤੇ ਐਡ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ, ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਜਗ੍ਹਾ ਪਲਾਟ ਜਾਂ ਦੁਕਾਨ ਦੀ ਐਡ ਆਪਣੇ ਚੈਨਲ ਦੇ ਉੱਤੇ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ ਜੀ। ਆਪਾਂ ਨੂੰ ਪੂਰੀ ਡਿਟੇਲ ਭੇਜੋ ਤੇ ਵੀਡੀਓ ਬਣਾ ਕੇ ਭੇਜੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਲਗਾ ਦਾਂਗੇ। ਸੋ ਆਸ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੋਏਗੀ। ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਹੈ ਮਿੱਤਰੋ ਮਾਲਕ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰੋ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।